ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਵੀਰੇ ਆਪਾਂ ਤੁਹਾਡੇ ਵਾਸਤੇ ਨਵੀਂ ਜਾਣਕਾਰੀ ਲੈ ਕੇ ਆਏ ਆਂ, ਠੀਕ ਆ। ਜਿਹੜੇ ਵੀਰ ਖਾਸ ਕਰਕੇ ਪਸ਼ੂਆਂ ਦਾ ਕੰਮ ਕਰਦੇ ਨੇ, ਹਰੇਕ ਵੀਰ ਨੂੰ ਆਲੂ ਲਾਉਣੇ ਔਖੇ ਲੱਗਦੇ ਨੇ, ਖਰਚਾ ਜ਼ਿਆਦੇ ਆ, ਸੰਦ ਸਮਾਨਾ ਜ਼ਿਆਦੇ ਚਾਹੀਦਾ। ਉਹਦੇ ਕਰਕੇ ਵਿੱਚ ਵੀਰ ਕਣਕ ਵੱਢ ਕੇ ਮੱਕੀ ਲਾਉਂਦੇ ਨੇ। ਜਦ ਕਣਕ ਵੱਢ ਕੇ ਆਪਾਂ ਮੱਕੀ ਲਾਉਂਦੇ ਆ, ਇੱਕ ਤਾਂ ਲੇਟ ਹੋ ਜਾਂਦੀ ਆ ਬਹੁਤ ਜ਼ਿਆਦਾ, ਬਾਰਿਸ਼ ਦੇ ਵਿੱਚ ਅਚਾਰ ਪੈਂਦਾ, ਬਹੁਤ ਮਨ ਖੱਜਲ ਖੁਆਰੀ ਹੁੰਦੀ ਆ। ਬਾਕੀ ਨੰਬਰ 2, ਜਿਹੜੀ ਜੀਰੀ ਪਸੇਤੀ ਹੋ ਜਾਂਦੀ ਆ, ਉਹਦਾ ਝਾੜ ਵੀ ਘੱਟ ਆਉਂਦਾ। ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਖੇਚਲਾ ਦੁੱਗਣੀ ਹੁੰਦੀ ਆ। ਉਹਦਾ ਇੱਕੋ ਇੱਕ ਹੱਲ ਆ, ਜਿਹੜੇ ਵੀਰਾਂ ਨੇ ਆਲੂ ਨਹੀਂ ਲਾਉਣੇ, ਉਹ ਵੀਰ ਸਰੋਂ ਦੀ ਖੇਤੀ ਕਰ ਸਕਦੇ ਨੇ। ਆਪਾਂ ਖੁਦ ਇਸ ਵਾਰ 15 ਕਿੱਲੇ ਸਰੋਂ ਦੇ ਲਾਵਾਂਗੇ। ਬਹੁਤ ਜਾਣੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਬਹੁਤ ਸੋਚ ਸਮਝ ਕੇ ਵੀਡੀਓ ਬਣਾ ਰਹੇ ਹਾਂ ਆਪਾਂ। ਮੰਨ ਕੇ ਚੱਲੋ ਸਾਰੇ ਬੰਦਿਆਂ ਨੂੰ ਮਿਲ ਕੇ, ਜਿਹੜੇ ਜਿਹੜੇ ਵੀਰ ਇਹ ਕੰਮ ਕਰਦੇ ਨੇ, ਲੰਮੇ ਸਮੇਂ ਤੋਂ ਕਰਦੇ ਨੇ, ਵੀ ਕੀ ਝਾੜ ਆਉਂਦਾ, ਵੀ ਕੋਈ ਦਿੱਕਤ ਤਾਂ ਨਹੀਂ ਆਉਂਦੀ, ਸਾਰੀਆਂ ਗੱਲਾਂ ਦਾ ਕਰਕੇ ਫੇਰ ਆਪਾਂ ਵੀਡੀਓ ਬਣਾਉਣ ਲੱਗੇ ਆਂ। ਫੇਰ ਆਪਾਂ ਬੀਜ ਲੈ ਕੇ ਆਏ ਆਂ, ਕੱਲ੍ਹ ਏ ਬੀਜ ਲੈ ਕੇ ਆਏ ਆਂ। ਬਾਕੀ ਜਿਹੜੀ ਸਭ ਨਾਲੋਂ ਬੜੀ ਗੱਲ ਆ ਵੀ ਸਰੋਂ ਦਾ ਕੀ ਹੁੰਦਾ ਤੀ, ਦਿੱਕਤ ਆ ਜਾਂਦੀ ਤੀ ਵਾਢੀ ਕਰਨ ਦੀ। ਆਪਾਂ ਉਹ ਵੀ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਜਿਹੜੇ ਬੰਦੇ ਬੀਜਣਗੇ, ਸਪੈਸ਼ਲ ਮਸ਼ੀਨ ਆਈ ਆ, ਬੈੱਡਾਂ ਦੇ ਉੱਤੇ ਚਾਰ ਲਾਈਨਾਂ ਕੱਢਦੀ ਆ। ਵੀ ਜਿਵੇਂ ਅੱਗੇ ਕੀ ਹੁੰਦਾ ਸੀ, ਆਪਾਂ ਕਹਿ ਦਿੰਦੇ ਆ ਵੀ ਜ਼ਿਆਦੇ ਪਾਣੀ ਨਾਲ ਸਰੋਂ ਮਰ ਜਾਂਦੀ ਆ, ਵੀ ਉਹ ਵੀਰੇ ਬੈੱਡਾਂ ਦੇ ਉੱਤੇ ਸਰੋਂ ਬੀਜੀ ਜਾਊਗੀ, ਪਾਣੀ ਦਾ ਵੀ ਕੋਈ ਝੰਜਟ ਨਹੀਂ ਹੈਗਾ। ਜਿਹੜੀ ਸਭ ਨਾਲੋਂ ਬੜੀ ਗੱਲ ਆ ਖੁਸ਼ੀ ਵਾਲੀ, ਵੀ ਉਹੀ ਬੰਦੇ ਵੱਢਣਗੇ, ਉਹਨਾਂ ਦੀ ਉਹ ਮਸ਼ੀਨ ਵੱਢੂਗੀ ਨਾਲ, ਉਹੀ ਬੀਜਣਗੇ, ਉਹੀ ਵੱਢਣਗੇ। ਸਭ ਨਾਲੋਂ ਬੜੀ ਇਹ ਗੱਲ ਆ, ਨਹੀਂ ਵੱਢਣ ਦੀ ਬਹੁਤ ਦਿੱਕਤ ਆ ਜਾਂਦੀ ਆ। ਬਾਕੀ ਪੀਲੀ ਸਰੋਂ ਆ ਇਹ, ਮੈਂ ਤੁਹਾਨੂੰ ਦਿਖਾਉਣਾ ਵੀਰੇ, ਆਪਾਂ ਕੱਲ੍ਹ ਏ ਬੀਜ ਲੈ ਕੇ ਆਏ ਆ। ਇਹ ਬੀਜ ਹੈਗਾ ਹੰਸ ਟੈਕ 290। ਇਹ ਵੀਰੇ 100 ਦਿਨ ਦੀ ਵੈਰਾਈਟੀ ਆ। 100 ਦਿਨ ਦੇ ਵਿੱਚ ਆਪਣੀ ਜ਼ਮੀਨ ਖਾਲੀ ਹੋ ਜਾਣੀ ਆ। ਹੁਣ ਤੁਸੀਂ ਦੇਖ ਲਓ ਵੀ ਜੇ ਆਪਾਂ ਫਰਵਰੀ ਦੇ, ਮਤਲਬ ਆਹ 10ਵੇਂ ਮਹੀਨੇ ਦੇ ਐਂਡ ਦੇ ਵਿੱਚ ਵੀ ਲਾਉਂਦੇ ਆ, ਤਾਂ ਫਰਵਰੀ ਦੇ ਵਿੱਚ ਜ਼ਮੀਨ ਆਪਣੀ ਖਾਲੀ ਹੋ ਜਾਣੀ ਆ। ਬਹੁਤ ਚੰਗੇ ਸਮੇਂ ਜ਼ਮੀਨ ਖਾਲੀ ਹੁੰਦੀ ਆ।
ਚੰਗੀ ਮੰਨ ਮੱਕੀ ਆਪਾਂ ਲੈ ਸਕਦੇ ਹਾਂ ਅਚਾਰ ਵਾਸਤੇ। ਜੇ ਤੁਸੀਂ ਪਕਾਉਣੀ ਚਾਹੁੰਦੇ ਹੋ ਤਾਂ ਪਕਾ ਵੀ ਸਕਦੇ ਹੋ, ਵੀ ਬਹੁਤ ਵਧੀਆ ਤਰੀਕਾ ਇਹ। ਜੇ ਆਪਾਂ ਨੂੰ ਵਧੀਆ ਲੱਗਿਆ ਤਾਂ ਵੀਰੇ ਆਪਾਂ ਦੇਖੋ ਹੁਣ 15 ਕਿੱਲਿਆਂ ਦਾ ਆਪਾਂ ਸੀਡ ਲੈ ਕੇ ਆਏ ਆ, ਤਾਂ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ ਵੀ ਹੋਰ ਭੈਣ ਭਾਈਆਂ ਦਾ ਵੀ ਸਭ ਦਾ ਫਾਇਦਾ ਹੋ ਜਾਵੇ, ਠੀਕ ਆ। ਵੀ ਤਾਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਤੁਹਾਡੀ ਮੈਂ ਮਸ਼ੀਨ ਵਾਲੇ ਵੀਰ ਨਾਲ ਜਿਹੜਾ ਬੀਜਦਾ ਅਰ ਵੱਢਦਾ, ਉਹਦੇ ਨਾਲ ਵੀ ਆਪਾਂ ਵੀਡੀਓ ਬਣਾ ਕੇ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਾਂ ਲਾਈਵ ਵੀਡੀਓ ਬਣਾਵਾਂਗੇ, ਵੀ ਐਂ ਨਹੀਂ ਹੈਗਾ ਕੱਲ੍ਹ ਨੂੰ ਬੰਦਾ ਕਹਿ ਦੇਵੇ ਵੀ ਯਾਰ ਨਹੀਂ, ਆਪਣੀ ਤਾਂ ਮਸ਼ੀਨ ਨਹੀਂ ਚੱਲਦੀ ਜਾਂ ਐਂ ਨਹੀਂ ਹੁੰਦੀ। ਉਹ ਬੰਦਿਆਂ ਨੇ ਸੀਜ਼ਨ ਲਾਇਆ। ਬਾਕੀ ਇਹ ਜਿਹੜੀ ਸਰੋਂ ਆ, ਇਹਦਾ ਕੋਈ ਜ਼ਿਆਦੇ ਫਟਾਰਾ ਨਹੀਂ ਹੁੰਦਾ, ਬਹੁਤ ਮੋਟੀ ਰਹਿੰਦੀ ਆ, ਫਲੀ ਬਹੁਤ ਮੋਟੀ ਹੈ ਇਹਦੀ। ਬਾਕੀ ਜਿਹੜੀ ਸਭ ਨਾਲੋਂ ਮੇਨ ਗੱਲ ਆ, ਜਿਹੜੀ ਪੀਲੀ ਸਰੋਂ ਆ, ਇਹ 700 ਤੋਂ ਲੈ ਕੇ 1000 ਰੁਪਈਆ ਕੁਇੰਟਲ ਤੇਜ਼ ਰਹਿੰਦੀ ਆ ਦੂਈ ਸਰੋਂ ਨਾਲੋਂ। ਇਹ 'ਚ ਤੇਲ ਵੱਧ ਨਿਕਲਦਾ। ਇਹ ਤੁਸੀਂ ਚਾਹੇ ਕਿਸੇ ਵਪਾਰੀ ਵੀਰ ਨਾਲ ਵੀ ਗੱਲ ਕਰ ਲਿਓ, ਇਹ ਤੁਹਾਨੂੰ ਆਪ ਦੱਸ ਦੇਣਗੇ ਵੀ ਬਹੁਤ ਵਧੀਆ ਚੀਜ਼ ਆ। ਬਾਕੀ ਆਪਾਂ ਤੁਹਾਡੇ ਲਵੇ ਨੰਬਰ ਸਾਡਾ ਹੈਗਾ ਹੀ ਆ, ਠੀਕ ਆ, ਵੀਡੀਓ ਦੇ ਵਿੱਚ ਪਤਾ ਲੱਗ ਜਾਂਦਾ ਬੰਦਿਆਂ ਨੂੰ ਵੀ ਜੀ। ਬਾਕੀ ਉਹ ਵੀਰ ਦਾ ਵੀ ਅਸੀਂ ਨੰਬਰ ਪਾਵਾਂਗੇ ਅਗਲੀ ਵੀਡੀਓ ਦੇ ਵਿੱਚ ਗੱਲ ਕਰਕੇ, ਜਿਹੜੇ ਬੀਜਦੇ ਨੇ ਯਾਰ ਵੱਢਦੇ ਨੇ, ਤੁਸੀਂ ਉਹਨਾਂ ਨਾਲ ਵੀ ਗੱਲ ਕਰ ਸਕਦੇ ਹੋ। ਇਹ ਵੀਡੀਓ ਨੂੰ ਵੱਧ ਤੋਂ ਵੱਧ ਵੀਰ ਬਣ ਕੇ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਵੀਰ ਨੇ ਇਹੋ ਜਿਹੇ ਜਿਹੜੇ ਮੱਕੀ ਮੰਨ ਕੇ ਚੱਲੋ ਮੁੱਲ ਲੈਣ ਤੋਂ ਡਰਦੇ ਨੇ। ਡਰਨ ਵਾਲੀ ਵੀ ਗੱਲ ਸੱਚੀ ਆ, ਦਿਨ ਪਰ ਦਿਨ ਮਹਿੰਗਾਈ ਹੋਈ ਜਾਂਦੀ ਆ, ਵੀ ਪਸ਼ੂਆਂ ਦਾ ਫਿਰ ਵੀਰੇ ਆਪਾਂ ਤੋਂ ਅਚਾਰ ਪੂਰਾ ਨਹੀਂ ਹੁੰਦਾ, ਇਹ ਦਿੱਕਤ ਆਉਂਦੀ ਆ। ਤਾਂ ਆਪਾਂ ਇਹ ਮੰਨ ਇੱਧਰਲੇ ਪਾਸੇ ਨੂੰ ਗਏ ਆ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਆਪਾਂ ਨੂੰ 3-4 ਸਾਲ ਹੋ ਗਏ ਆਪਾਂ ਆਲੂ ਇਹ ਲਾਉਂਦੇ ਆ, ਕਣਕ ਆਪਾਂ ਮੁੱਲ ਖਰੀਦਦੇ ਆ। ਇਸ ਵਾਰ ਚਲੋ ਥੋੜ੍ਹਾ ਜਿਹਾ ਆਲੂ ਜ਼ਿਆਦੇ ਲੱਗ ਰਿਹਾ, ਇਸ ਕਰਕੇ ਆਪਾਂ ਆਲੂ ਥੋੜ੍ਹਾ ਜਿਹਾ ਘਟਾ ਲਿਆ। 15 ਕਿੱਲੇ ਆਪਾਂ ਸਰੋਂ ਦੇ ਲਾਵਾਂਗੇ। ਬਾਕੀ ਸਾਰੀਆਂ ਵੀਡੀਓ ਤੁਹਾਡੇ ਨਾਲ ਗਾਹਾਂ ਗਾਹਾਂ ਸਾਂਝੀਆਂ ਕਰਾਂਗੇ, ਜਦ ਬਿਜਾਈ ਕਰਾਂਗੇ, ਕੀ ਸਾਰਾ ਕੁਝ ਮੰਨ ਤੁਹਾਨੂੰ ਐਨ ਤੁਹਾਡੇ ਨਾਲ ਕਰਾਂਗੇ ਗੱਲਬਾਤ, ਓਕਣੇ ਤੁਸੀਂ ਵੀ ਕਰ ਸਕਦੇ ਹੋ। ਧੰਨਵਾਦ ਵੀਰੇ।